ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਉੱਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਨਵੀਂ ਵੀਡੀਓ ਤੇ ਨਵੀਂ ਅਪਡੇਟ ਨਾਲ। ਸਵੇਰੇ ਦੇ ਲਗਭਗ ਗਿਆਰਾਂ ਵਜੇ ਸਨ। ਸ਼ਹਿਰ ਦੀ ਇੱਕ ਪੁਰਾਣੀ ਪਰ ਬਹੁਤ ਰੁੱਝੀ ਹੋਈ ਬੈਂਕ ਸ਼ਾਖਾ ਵਿੱਚ ਗਾਹਕ ਆਪਣੀ ਲਾਈਨ ਵਿੱਚ ਖੜੇ ਸਨ। ਅੰਦਰ ਏਸੀ ਚੱਲ ਰਿਹਾ ਸੀ, ਪਰ ਮਾਹੌਲ ਵਿੱਚ ਖਿਝ ਅਤੇ ਕਾਹਲ ਸੀ, ਜਿਵੇਂ ਹਰ ਕੋਈ ਕਿਸੇ ਮਜਬੂਰੀ ਵਿੱਚ ਇੱਥੇ ਆਇਆ ਹੋਵੇ। ਉਸ ਵੇਲੇ ਦਰਵਾਜ਼ੇ ਤੋਂ ਇੱਕ ਬਜ਼ੁਰਗ ਵਿਅਕਤੀ ਅੰਦਰ ਦਾਖਲ ਹੋਇਆ। ਉਸ ਦੀ ਉਮਰ ਲਗਭਗ ਬਹੱਤਰ ਸਾਲ ਸੀ। ਸਰੀਰ ਤੇ ਪੁਰਾਣੀ ਜਿਹੀ ਧੋਤੀ, ਅੱਧੀ ਚਿੱਟੀ ਅਤੇ ਅੱਧੀ ਮਿੱਟੀ ਵਿੱਚ ਲਿਬੜੀ ਹੋਈ, ਉੱਪਰ ਇੱਕ ਢਿੱਲੀ, ਹਲਕੀ ਤੇ ਫਟੀ ਹੋਈ ਸ਼ਰਟ, ਹੱਥ ਵਿੱਚ ਇੱਕ ਪੁਰਾਣਾ ਝੋਲਾ ਅਤੇ ਅੱਖਾਂ ਤੇ ਘਿਸਿਆ ਹੋਇਆ ਚਸ਼ਮਾ। ਉਹ ਥੋੜਾ ਝੁੱਕ ਕੇ ਚੱਲ ਰਿਹਾ ਸੀ, ਜਿਵੇਂ ਹਰ ਕਦਮ ਤੇ ਆਪਣੇ ਆਪ ਨਾਲ ਲੜ ਰਿਹਾ ਹੋਵੇ। ਅੰਦਰ ਆਉਂਦੇ ਹੀ ਅੰਦਰ ਆਉਂਦੇ ਹੀ ਉਹਨਾਂ ਨੇ ਹੌਲੀ ਜਿਹੀ ਪੁੱਛਿਆ, "ਬੇਟਾ, ਖਾਤਾ ਸੈਕਸ਼ਨ ਕਿੱਧਰ ਹੈ?" ਉੱਥੇ ਬੈਠੇ ਕੁੜੀ ਨੇ ਉਸ ਨੂੰ ਉੱਪਰੋਂ ਹੇਠਾਂ ਤੱਕ ਦੇਖਿਆ, ਬਿਨਾਂ ਮੁਸਕਰਾਏ ਕਿਹਾ, "ਤੁਸੀਂ ਲਾਈਨ ਵਿੱਚ ਲੱਗੋ, ਉਹ ਉੱਥੇ ਕੋਨੇ ਵਿੱਚ।" ਬਜ਼ੁਰਗ ਉੱਥੇ ਕੰਧ ਦੇ ਸਹਾਰੇ ਹੌਲੀ-ਹੌਲੀ ਚੱਲਦੇ ਹੋਏ ਉਸ ਡੈਸਕ ਤੱਕ ਪਹੁੰਚ ਗਿਆ, ਜਿੱਥੇ ਤਿੰਨ ਕਰਮਚਾਰੀ ਬੈਠੇ ਸਨ। ਉਹ ਮੋਬਾਈਲ ਵਿੱਚ ਲੱਗੇ ਹੋਏ ਸਨ। ਉਹਨਾਂ ਨੇ ਝੁੱਕ ਕੇ ਹੱਥ ਜੋੜਦੇ ਕਿਹਾ, "ਬੇਟਾ, ਬਸ ਖਾਤੇ ਵਿੱਚ ਇੱਕ ਗੜਬੜ ਹੋ ਗਈ ਹੈ, ਪਿਛਲੇ ਮਹੀਨੇ ਦੀ ਪੈਨਸ਼ਨ ਨਹੀਂ ਆਈ, ਜ਼ਰਾ ਦੇਖ ਲਿਓ।" ਕਲਰਕ ਨੇ ਬਿਨਾਂ ਸਿਰ ਚੁੱਕੇ ਕਿਹਾ, "ਅਰੇ ਬਾਬਾ, ਫਾਰਮ ਭਰੋ ਪਹਿਲਾਂ, ਫਿਰ ਟੋਕਨ ਲੈ ਕੇ ਆਓ, ਏਦਾਂ ਏਦਾਂ ਹੀ ਆ ਗਏ ਹੋ?" ਬਜ਼ੁਰਗ ਨੇ ਕੰਬਦੇ ਹੱਥਾਂ ਨਾਲ ਇੱਕ ਕਾਗਜ਼ ਕੱਢਦੇ ਹੋਏ ਕਿਹਾ, "ਇਹ ਰਿਹਾ ਪੈਨਸ਼ਨ ਸਲਿੱਪ, ਮੈਂ ਭੁੱਲ ਗਿਆ ਸੀ, ਮੋਬਾਈਲ ਨਹੀਂ ਹੈ, ਬੇਟਾ ਬਾਹਰ ਗਿਆ ਹੈ, ਮਦਦ ਕਰ ਦਿਓ।" ਦੂਜਾ ਕਲਰਕ ਖਿਝ ਗਿਆ, "ਦੇਖੋ ਬਾਬਾ, ਅਸੀਂ ਕੋਈ ਹੈਲਪਲਾਈਨ ਨਹੀਂ ਹਾਂ, ਸਭ ਨੂੰ ਕਾਹਲੀ ਹੈ, ਹਰ ਰੋਜ਼ ਕੋਈ ਨਾ ਕੋਈ ਬਹਾਨਾ ਸੁਣਦੇ ਹਾਂ। ਜੇ ਕੋਈ ਮਦਦ ਚਾਹੀਦੀ ਹੈ ਤਾਂ ਬਾਹਰ ਜਾਓ।" ਖੜ੍ਹੇ ਕੁਝ ਗਾਹਕ ਦੇਖ ਰਹੇ ਸਨ, ਪਰ ਕਿਸੇ ਨੇ ਕੁਝ ਨਹੀਂ ਕਿਹਾ। ਕਰਮਚਾਰੀ ਨੇ ਮਜ਼ਾਕ ਉਡਾਉਂਦੇ ਕਿਹਾ, "ਲੋਕ ਵੀ ਅਜੀਬ ਹਨ, ਪੈਨਸ਼ਨ ਲੈਣ ਆਉਂਦੇ ਹਨ ਜਿਵੇਂ ਕਿ ਕਰੋੜਾਂ ਦਾ ਟ੍ਰਾਂਜੈਕਸ਼ਨ ਹੋ ਗਿਆ ਹੋਵੇ।" ਬਜ਼ੁਰਗ ਦਾ ਚਿਹਰਾ ਪੀਲਾ ਪੈਣ ਲੱਗ ਗਿਆ। ਉਹਨਾਂ ਨੇ ਬਿਨਾਂ ਕੁਝ ਕਹੇ ਵਾਪਸ ਜੇਬ ਵਿੱਚ ਪਾਈ ਤੇ ਹੌਲੀ ਜਿਹੀ ਮੁੜਨ ਲੱਗੇ। ਇੱਕ ਸੁਰੱਖਿਆ ਗਾਰਡ, ਜੋ ਇਹ ਸਭ ਦੇਖ ਰਿਹਾ ਸੀ, ਉਸ ਨੂੰ ਰਸਤੇ ਤੋਂ ਹਟਾਉਣ ਲਈ ਬੋਲ ਪਿਆ, "ਬਹੁਤ ਦੇਰ ਹੋ ਗਈ ਹੈ, ਚਲੋ ਬਾਹਰ, ਭੀੜ ਨਾ ਲਗਾਓ।" ਇੱਕ ਕਰਮਚਾਰੀ ਹੱਸਦੇ ਹੋਏ ਬੋਲਿਆ, "ਦੇ ਲੋਕ ਵੀ ਹੁਣ ਬੈਂਕਾਂ ਵਿੱਚ ਆ ਕੇ ਸ਼ੋਅ ਕਰਦੇ ਹਨ।" ਇਹ ਜਿਵੇਂ ਕਿਸੇ ਨੇ ਥੱਪੜ ਦੀ ਤਰ੍ਹਾਂ ਬਜ਼ੁਰਗ ਦੇ ਚਿਹਰੇ ਤੇ ਮਾਰਿਆ ਹੋਵੇ। ਗਲਾ ਸੁੱਕ ਗਿਆ, ਅੱਖਾਂ ਵਿੱਚ ਹੰਝੂ ਆ ਗਏ, ਪਰ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਭੀੜ ਦੇ ਵਿੱਚ ਕੁਝ ਚਿਹਰੇ ਸਨ, ਕੁਝ ਚੁੱਪਚਾਪ ਤਮਾਸ਼ਾ ਦੇਖ ਰਹੇ ਸਨ। ਉਹ ਹੌਲੀ-ਹੌਲੀ ਚੱਲਦੇ ਹੋਏ ਬੈਂਕ ਦੇ ਬਾਹਰ ਨਿਕਲ ਗਏ। ਉਹਨਾਂ ਦੇ ਕੰਬਦੇ ਹੋਏ ਤੇ ਕੰਬਦੇ ਹੋਏ ਹੱਥ ਹੁਣ ਰੁਕ ਨਹੀਂ ਰਹੇ ਸਨ। ਉਹਨਾਂ ਇੱਕ ਪੁਰਾਣੇ ਪੀਸੀਓ ਬੂਥ ਕੋਲ ਜਾ ਕੇ ਰੁਕੇ। ਦੀਆਂ ਕੰਧਾਂ ਟੁੱਟੀਆਂ ਹੋਈਆਂ ਤੇ ਬੋਰਡ ਲਟਕਿਆ ਹੋਇਆ ਸੀ, ਪਰ ਅੰਦਰ ਹੁਣ ਇੱਕ ਪੁਰਾਣਾ ਫੋਨ ਪਿਆ ਸੀ। ਬਜ਼ੁਰਗ ਨੇ ਜੇਬ ਚੋਂ ਇੱਕ ਛੋਟੀ ਜਿਹੀ ਡਾਇਰੀ ਦਾ ਪੰਨਾ ਕੱਢਿਆ ਤੇ ਲਿਖਿਆ ਇੱਕ ਨੰਬਰ ਦੇਖਿਆ ਤੇ ਹੌਲੀ ਜਿਹੀ ਫੋਨ ਚੁੱਕਿਆ। ਫਿਰ ਉਹਨਾਂ ਨੇ ਫੋਨ ਰੱਖ ਦਿੱਤਾ। ਪੀਸੀਓ ਤੋਂ ਨਿਕਲ ਕੇ ਉਹ ਬਜ਼ੁਰਗ ਫਿਰ ਕਿਸੇ ਉਸੇ ਬੈਂਕ ਦੇ ਸਾਹਮਣੇ ਆ ਕੇ ਫੁੱਟਪਾਥ ਤੇ ਬੈਠ ਗਏ। ਉਹਨਾਂ ਦੀਆਂ ਅੱਖਾਂ ਹੁਣ ਬੰਦ ਸਨ, ਅੰਦਰ ਹੀ ਅੰਦਰ ਕੁਝ ਸੋਚ ਰਹੇ ਹੋਣ, ਯਾਦ ਕਰ ਰਹੇ ਹੋਣ। ਇੱਧਰ ਬੈਂਕ ਦੇ ਅੰਦਰ ਉਹੀ ਮਾਹੌਲ ਜਾਰੀ ਸੀ ਤੇ ਲੰਬੀਆਂ ਲਾਈਨਾਂ, ਕਰਮਚਾਰੀ ਆਪਣੀ ਸੀਟਾਂ ਤੇ ਚਿੜੇ ਹੋਏ ਸਨ, ਮੋਬਾਈਲ ਵਿੱਚ ਰੁੱਝੇ ਹੋਏ ਸੀ। ਪਰ ਲਗਭਗ ਚਾਲੀ ਮਿੰਟ ਤੋਂ ਬਾਅਦ ਇੱਕ ਪਰ ਲਗਭਗ ਚਾਲੀ ਮਿੰਟ ਤੋਂ ਬਾਅਦ ਇੱਕ ਕਾਲੀ ਗੱਡੀ ਬੈਂਕ ਸਾਹਮਣੇ ਰੁਕੀ। ਵਿੱਚ ਇੱਕ ਹੋਰ ਐਸਯੂਵੀ ਅਤੇ ਕੁਝ ਸਕਿੰਟਾਂ ਵਿੱਚ ਚਾਰ ਲੋਕ ਤੇਜ਼ ਕਦਮਾਂ ਨਾਲ ਬੈਂਕ ਦੇ ਅੰਦਰ ਦਾਖਲ ਹੋ ਗਏ। ਉਹਨਾਂ ਦੇ ਕੋਟ ਤੇ ਚਮਕਦਾ ਹੋਇਆ ਬੈਜ ਸੀ, Regulatory on Government of India। Bank guard ਕੁਝ ਬੋਲ ਪਾਉਂਦਾ ਉਸ ਤੋਂ ਪਹਿਲਾਂ ਉਹਨਾਂ ਵਿੱਚੋਂ ਇੱਕ ਨੇ ਕਿਹਾ, "ਬ੍ਰਾਂਚ ਮੈਨੇਜਰ ਨੂੰ ਬੁਲਾਓ।" ਹੁਣ ਬੈਠੇ ਕਰਮਚਾਰੀ ਹੈਰਾਨ ਹੋ ਗਏ, ਇਹ ਸਭ ਅਚਾਨਕ ਕਿਉਂ? ਇੱਕ ਅਧਿਕਾਰੀ ਨੇ ਫਾਈਲ ਖੋਲ੍ਹਦੇ ਕਿਹਾ, "ਇਸ ਬ੍ਰਾਂਚ ਨੂੰ ਅੱਜ ਇੱਕ ਵਿਸ਼ੇਸ਼ ਸ਼ਿਕਾਇਤ ਦੇ ਤਹਿਤ ਵਿੱਚ ਲਿਆ ਗਿਆ ਹੈ।" ਸ਼ਿਕਾਇਤਕਰਤਾ ਦਾ ਨਾਮ? ਉਹ ਸਭ ਪਲ ਲਈ ਰੁਕਿਆ ਤੇ ਫਿਰ ਕਿਹਾ, "ਸ੍ਰੀ ਦੇਵਦੱਤ ਪ੍ਰਸਾਦ, ਰਿਟਾਇਰਡ ਸੀਨੀਅਰ ਅਕਾਊਂਟ Ministry of finance. ਇਸ ਬੈਂਕ ਦੇ ਚੁੱਪਚਾਪ ਬੈਠੇ ਇਕਲੌਤੇ ਪ੍ਰਾਥਮਿਕ ਸੰਸਥਾਪਕ ਸ਼ੇਅਰ ਧਾਰਕ ਜਿਵੇਂ ਸੰਨਾਟੇ ਵਿੱਚ ਜੰਮ ਗਿਆ ਹੋਵੇ। ਉਹੀ ਦੇਵਦੱਤ ਪ੍ਰਸਾਦ, ਜਿਨ੍ਹਾਂ ਨੂੰ ਕੁਝ ਦੇਰ ਪਹਿਲਾਂ ਹੀ ਭਿਖਾਰੀ ਕਹਿ ਕੇ ਬਾਹਰ ਕੱਢਿਆ ਗਿਆ, ਉਹ ਹੁਣ ਸੜਕ ਦੇ ਕਿਨਾਰੇ ਤੇ ਚੁੱਪਚਾਪ ਬੈਠਾ ਹੈ। ਉਹੀ ਜੋ ਬਿਨਾਂ ਗੁੱਸੇ, ਬਿਨਾਂ ਬਸ ਇੱਕ ਫੋਨ ਕਾਲ ਨਾਲ ਪੂਰੀ ਵਿਵਸਥਾ ਹਿੱਲ ਗਈ। ਪਸੀਨਾ ਪਸੀਨਾ ਹੋਇਆ ਭੱਜਦਾ ਹੋਇਆ ਅੰਦਰ ਆਇਆ। "ਸਰ, ਕੋਈ ਗਲਤੀ ਹੋਈ ਹੈ?" ਤਾਂ ਅਧਿਕਾਰੀ ਨੇ ਗਲਤ ਹੋਏ ਕਿਹਾ, "ਸੀਸੀਟੀਵੀ ਫੁਟੇਜ ਕੱਢੇ ਜਾਣ ਕਿ ਪਿਛਲੇ ਦੋ ਘੰਟਿਆਂ ਦੀ ਦੇ ਨਾਲ ਕਿਸੇ ਨੇ ਕੀ ਕਿਹਾ ਹੈ, ਸਾਨੂੰ ਸਭ ਦੇਖਣਾ ਹੈ। ਜਿਸ ਨੇ ਵੀ ਉਸ ਨੂੰ ਛੂਹਿਆ ਜਾਂ ਅਪਮਾਨਿਤ ਕੀਤਾ, ਉਸ ਨੂੰ ਤੁਰੰਤ ਡਿਊਟੀ ਤੋਂ ਮੁਅੱਤਲ ਕੀਤਾ ਜਾਵੇਗਾ।" ਬਾਹਰ ਸੜਕ ਤੇ ਇੱਕ ਜੂਨੀਅਰ ਅਧਿਕਾਰੀ ਭੱਜਦਾ ਹੋਇਆ ਆਇਆ ਤੇ ਬਜ਼ੁਰਗ ਕੋਲ ਬੈਠ ਗਿਆ। "ਸਰ, ਤੁਹਾਨੂੰ ਅੰਦਰ ਲਿਆਉਣ ਲਈ ਭੇਜਿਆ ਗਿਆ ਹੈ।" "ਮਾਫ਼ੀ ਚਾਹੁੰਦਾ ਹਾਂ, ਅਸੀਂ ਨਹੀਂ ਜਾਣਦੇ ਸੀ ਕਿ," ਦੇਵਦੱਤ ਜੀ ਨੇ ਹੌਲੀ ਜਿਹੀ ਕਿਹਾ। ਦੇਖਿਆ, "ਮੈਨੂੰ ਕਿਸੇ ਤੋਂ ਬਦਲਾ ਨਹੀਂ ਚਾਹੀਦਾ ਬੇਟਾ। ਦਿਵਾਉਣਾ ਸੀ ਕਿ ਕਦੇ-ਕਦੇ ਸਧਾਰਨ ਦਿਖਣ ਵਾਲਾ ਆਦਮੀ ਸਧਾਰਨ ਹੁੰਦਾ ਹੈ। ਦੇ ਅੰਦਰ ਹੁਣ ਹਰ ਟੇਬਲ ਤੇ ਖਾਮੋਸ਼ੀ ਸੀ। ਉਹੀ ਕਰਮਚਾਰੀ ਜੋ ਕੁਝ ਦੇਰ ਪਹਿਲਾਂ ਉਲਟ ਪੁਲਟ ਕਰ ਰਹੇ ਸਨ, ਹੁਣ ਕੰਪਿਊਟਰ ਸਕਰੀਨ ਵੱਲ ਦੇਖਣ ਦੀ ਦੇਖਣਾ ਵੀ ਭੁੱਲ ਚੁੱਕੇ ਸਨ। ਸੀਸੀਟੀਵੀ ਫੁਟੇਜ ਚੱਲ ਰਹੀ ਚੁੱਕੀ ਸੀ ਸੀਸੀਟੀਵੀ ਫੁਟੇਜ ਚੱਲ ਚੁੱਕੀ ਸੀ, ਵੱਡੀ ਸਕਰੀਨ ਦੇ ਸਾਹਮਣੇ ਚੱਲ ਰਹੀ ਸੀ। ਸ਼ਰਮ ਸ਼ਰਮਨਾਕ ਕਲਿੱਪ। ਦੇਵਦੱਤ ਪ੍ਰਸਾਦ ਜੀ ਝੁਕੇ ਹੋਏ ਹੋਏ ਉਹਨਾਂ ਦੇ ਸਾਹਮਣੇ ਇੱਕ ਕਰਮਚਾਰੀ ਉਂਗਲ ਦਿਖਾ ਰਿਹਾ ਸੀ, ਨੂੰ ਟੋਕਣ ਲਈ ਟਾਲ ਰਿਹਾ ਸੀ। ਤੀਜਾ ਹੱਸਦੇ ਹੋਏ ਰੀਟਾਈਪ ਕਹਿ ਰਿਹਾ ਸੀ। ਬਗਲ ਵਿੱਚ ਗਾਰਡ ਖੜਾ ਸੀ ਜੋ ਉਹਨੂੰ ਦੇ ਰਿਹਾ ਸੀ। ਸੀਨੀਅਰ ਅਟੈਂਡੈਂਟ ਦੇ ਕੈਮ ਸੀਨੀਅਰ ਆਡੀਟਰ ਕੈਮਰਾ ਰਿਕਾਰਡਿੰਗ ਰੋਕ ਦਿੱਤੀ। "ਨਾਮ ਦੱਸੋ ਇਹਨਾਂ ਚਾਰਾਂ ਦਾ।" ਬ੍ਰਾਂਚ ਮੈਨੇਜਰ ਦੀ ਆਵਾਜ਼ ਸੁੱਕ ਗਈ। "ਇਹ ਪ੍ਰਦੀਪ, ਨਰੇਸ਼, ਵਿਕਾਸ ਹਨ, ਗਾਰਡ ਰਤਨ ਲਾਲ ਹੈ। Effective immediately, all of four suspend pending inquiry." ਅੰਦਰ ਖੜੇ ਬਾਕੀ ਕਰਮਚਾਰੀ ਹੁਣ ਨਜ਼ਰਾਂ ਨਹੀਂ ਮਿਲਾ ਪਾ ਰਹੇ ਸੀ। ਦੇਰ ਬਾਅਦ ਉਹੀ ਬਜ਼ੁਰਗ ਦੇਵਦੱਤ ਪ੍ਰਸਾਦ ਜੀ ਹੌਲੀ ਹੌਲੀ ਚੱਲਦੇ ਹੋਏ ਅੰਦਰ ਆਏ। ਹੁਣ ਦੀ ਚਾਲ ਪਹਿਲਾਂ ਨਾਲੋਂ ਸਥਿਰ ਸੀ, ਪਰ ਚਿਹਰਾ ਪਹਿ ਚਿਹਰਾ ਪਹਿਲਾਂ ਵਰਗਾ ਹੀ ਸੀ। ਬੈਂਕ ਨੇ ਜਿਵੇਂ ਸਾਹ ਰੋਕ ਲਏ ਹੁਣ। ਬ੍ਰਾਂਚ ਮੈਨੇਜਰ ਉਹਨਾਂ ਕੋਲ ਆਇਆ, ਸਿਰ ਝੁਕਿਆ, "ਸਰ, ਅਸੀਂ ਬਹੁਤ ਸ਼ਰਮਿੰਦਾ ਹਾਂ, ਅਸੀਂ ਜਾਣ ਨਹੀਂ ਪਾਏ।" ਦੇਵਦੱਤ ਜੀ ਨੇ ਬਸ ਇੰਨਾ ਤਾਂ ਗੱਲ ਹੈ ਬੇਟਾ, ਪਹਿਚਾਣ ਨਾ ਹੋਵੇ ਤਾਂ ਤੁਸੀਂ ਇਨਸਾਨੀਅਤ ਭੁੱਲ ਜਾਂਦੇ ਹੋ। ਬ੍ਰਾਂਚ ਦੇ ਅੰਦਰ ਵੜੇ ਅਤੇ ਉਹੀ ਕੁਰਸੀ ਲੱਭਣ ਲੱਗੇ ਜਿੱਥੇ ਉਹਨਾਂ ਨੂੰ ਬੈਠਣ ਤੋਂ ਮਨ੍ਹਾ ਕੀਤਾ ਗਿਆ ਸੀ। ਅੱਗੇ ਬੋਲੇ, "ਮੈਨੂੰ ਸਿਰਫ ਇਹ ਦੇਖਣਾ ਸੀ ਕਿ ਇੱਕ ਆਮ ਆਦਮੀ ਦੀ ਤਕਲੀਫ ਸੁਣਨ ਦੀ ਧੀਰਜ ਹੈ ਜਾਂ ਨਹੀਂ।" ਆਡੀਟਰ ਨੇ ਆਡੀਟਰ ਨੇ ਉਹਨਾਂ ਤੋਂ ਪੁੱਛਿਆ, "ਸਰ, ਤੁਸੀਂ ਚਾਹੁੰਦੇ ਹੋ ਇਸ ਬ੍ਰਾਂਚ ਨੂੰ ਸੀਲ ਕਰਵਾ ਸਕਦੇ ਹਾਂ, ਕਿਉਂ ਇੰਤਜ਼ਾਰ ਕੀਤਾ?" ਦੇਵਦੱਤ ਜੀ ਨੇ ਹਲਕੀ ਮੁਸਕਾਨ ਨਾਲ ਕਿਹਾ, "ਸਮਾਜ ਨੂੰ ਸੁਧਾਰਨਾ ਚਾਹੁੰਦੇ ਹੋ, ਉਸ ਵਿੱਚ ਚੀਕਣ ਨਾਲ ਨਹੀਂ, ਸਿਖਾਉਣ ਨਾਲ ਬਦਲਾਅ ਆਉਂਦਾ ਹੈ ਅਤੇ ਕਦੇ-ਕਦੇ ਇੱਕ ਥੱਪੜ ਸ਼ਬਦਾਂ ਨਾਲੋਂ ਜ਼ਿਆਦਾ ਗਹਿਰਾ ਹੁੰਦਾ ਹੈ। ਪਰ ਮੇਰਾ ਥੱਪੜ ਸਿਰਫ ਸੱਚ ਸੀ।" ਅਗਲੇ ਦਿਨ ਦੇਸ਼ ਦੇ ਕਈ ਪ੍ਰਮੁੱਖ ਸਮਾਚਾਰ ਚੈਨਲਾਂ ਨੇ ਹੈਡਲਾਈਨ ਸੀ, ਬਜ਼ੁਰਗ ਨੂੰ ਬੈਂਕ ਚੋਂ ਕੱਢਿਆ ਗਿਆ। ਫਿਰ ਪਤਾ ਲੱਗਿਆ ਕਿ ਬੈਂਕ ਦੇ ਸੰਸਥਾਪਕ ਸ਼ੇਅਰ ਧਾਰਕ ਦੇਵਦੱਤ ਪ੍ਰਸਾਦ ਦੀ ਖਾਮੋਸ਼ੀ ਨੇ ਪੂਰੇ ਸਿਸਟਮ ਨੂੰ ਸ਼ੀਸ਼ਾ ਦਿਖਾ ਦਿੱਤਾ। ਸੋਸ਼ਲ ਮੀਡੀਆ ਤੇ ਟ੍ਰੈਂਡ ਕਰਨ ਲੱਗਾ। ਲੋਕ ਕਹਿ ਰਹੇ ਸਨ, ਸ਼ਾਇਦ ਇਹ ਅਸਲੀ ਰਿਟਾਇਰਮੈਂਟ ਹੈ, ਜਿੱਥੇ ਆਦਮੀ ਅਹੁਦੇ ਤੋਂ ਨਹੀਂ, ਤਜਰਬੇ ਤੋਂ ਬੋਲਦਾ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ, ਮਿਲਦੇ ਹਾਂ ਨਵੀਂ ਵੀਡੀਓ ਤੇ ਨਵੀਂ ਅਪਡੇਟ ਨਾਲ।